ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅਸੀਂ ਜਾ ਰਹੇ ਹਾਂ ਜੀ ਅੱਜ ਆਪਣੇ ਪਿੰਡ, ਚਾਚੀ ਦੇ ਘਰ ਤੇ ਦਾਦੀ ਦੇ ਘਰ। ਕਿੰਨਾ ਟਾਈਮ ਲਾਉਂਗੇ ਮੰਮਾ ਉੱਥੇ ਤੁਸੀਂ?
ਕੀ ਪਤਾ ਪੂਰਾ ਹੀ ਦਿਨ ਲੱਗ ਜੇ।
ਤੇ ਆਹ ਲਿਫਾਫੇ ਚੱਕਣੇ ਸੀ।
ਚੱਕ ਲਿਆ।
ਫੁੱਲ ਡੇ ਲਈ ਅਸੀਂ ਜਾ ਰਹੇ ਹਾਂ। ਤੁਹਾਨੂੰ ਪਤਾ ਮੰਮੀਆਂ ਜਲਦੀ ਬਾਹਰ ਆਉਂਦੇ ਨਹੀਂ ਹੁੰਦੇ, ਨਿਕਲਦੇ ਨਹੀਂ ਹੈਗੇ ਵੀ। ਸੋ ਚਲੋ।
ਆਹ ਲਾਕ ਕਰ ਦੀ, ਬਾਹਰ ਨਿਕਲ। ਦੱਸੋ ਲੋਕ ਕੀ ਚੱਲੀਏ ਬਈ, ਆਪਾਂ ਚੱਲੀਏ ਬਈ।
ਚੱਜ ਨਾਲ ਫੜ ਲਓ, ਚੱਜ ਨਾਲ ਫੜ ਲਓ।
ਖੜੀ ਹਾਂ। ਛਾ ਤੂੰ ਕਦੀ ਨਹੀਂ ਹਟਦੀ ਤੂੰ ਹੈ ਫੇਮਣਾ ਜਿਹਾ ਨਾ ਹੋਵੇ ਤੇ ਮੇਮਣਾ ਜਿਹਾ।
ਅਸੀਂ ਪਹੁੰਚ ਗਏ ਆਪਣੇ ਪਿੰਡ।
ਲਾਈ ਫਿਰਦੀਆਂ ਆਪਣੇ ਪਿੱਛੇ।
ਅਸੀਂ ਪਹਿਲਾਂ ਚਾਚੀ ਜੀ ਦੇ ਘਰ ਆਏ ਸੀਗੇ ਤੇ ਬਾਅਦ ਵਿੱਚ ਅਸੀਂ ਉੱਧਰ ਬੀਬੀ ਜੀ ਉਹਨਾਂ ਕੋਲ ਜਾਵਾਂਗੇ। ਤੇ ਸਾਡਾ ਲੱਡੂ ਤਾਂ ਬੈਠ ਗਿਆ। ਲੱਡੂ, ਹਾਂਜੀ, ਪਰੌਂਠਾ ਨਹੀਂ ਖਾਣਾ ਆਇਓ ਹੈ?
ਹਾਂ।
ਸੱਚੀ?
ਹਾਂ।
ਓਕੇ, ਕੱਲ ਪਾਪਾ ਦਾ ਬਰਥਡੇ ਆ, ਫਿਰ ਕਿੱਦਾਂ ਕਰਨਾ ਹੈ?
ਹਾਂ, ਕਰਦੇ ਆ ਕੋਈ ਪਲਾਨ।
ਓਕੇ, ਅਸੀਂ ਸਪੈਸ਼ਲ ਪਲਾਨ ਕਰਨ ਤਾਂ ਆਏ ਆ, ਬਟ ਪਾਪਾ ਕਹਿੰਦੇ ਕੋਈ ਕੰਮ ਆ ਤੁਹਾਨੂੰ? ਅਸੀਂ ਕਿਹਾ ਨਹੀਂ ਨਹੀਂ, ਸਾਨੂੰ ਕੋਈ ਕੰਮ ਨਹੀਂ ਹੈਗਾ ਅੱਜ, ਅਸੀਂ ਤਾਂ ਵੈਸੇ ਹੀ ਮਿਲਣ ਆਏ ਆ। ਸੋ ਕਰਾਂਗੇ ਕੁਝ ਪਲਾਨ, ਕੱਲ ਪਾਪਾ ਦਾ ਬਰਥਡੇ ਆ।
ਹਮ।
ਮਿਲਦੇ ਹਾਂ ਜੀ ਅਸੀਂ ਤੁਹਾਨੂੰ ਫਿਰ ਕੱਲ ਦਾ ਇਹ ਸਪੈਸ਼ਲ ਬਲੌਗ ਬਣਾਵਾਂਗੇ ਤੇ ਤੁਹਾਡੇ ਦੇ ਨਾਲ ਸਾਂਝਾ ਕਰਾਂਗੇ ਅਸੀਂ ਆਪਣਾ ਵਲੌਗ।
ਜੇ ਨਾ ਬਣਿਆ?
ਨਾ ਬਣਿਆ ਫਿਰ ਸਾਰਿਆਂ ਨੂੰ ਪਤਾ ਹੀ ਆ ਕਿ ਆਪਾਂ ਨਵੇਂ ਆ।
ਜੇ ਵਧੀਆ ਵਧੀਆ ਨਾ ਬਣਿਆ, ਪਹਿਲਾਂ ਹੀ ਕਹਿਤਾ।
ਪਰ ਸਭ ਨੂੰ ਪਤਾ ਕਿ ਆਪਾਂ ਨਵੇਂ ਆ, ਆਪਣੇ ਤੋਂ ਇੰਨਾ ਇੰਨਾ ਆਪਾਂ ਨੂੰ ਨਹੀਂ ਬਣਾਉਣਾ ਆਉਂਦਾ ਹਜੇ ਬਲੌਗ, ਹੌਲੀ ਹੌਲੀ ਸਿੱਖ ਲਾਂਗੇ।
ਹਾਂ, ਇਸ ਲਈ ਗੁਪਤ ਰੱਖ ਲਓ।
ਇਸ ਲਈ ਸਾਨੂੰ ਸਾਰੇ ਜਾਣੇ ਹੁਣ ਵੱਧ ਤੋਂ ਵੱਧ ਪਿਆਰ ਕਰਿਆ ਕਰੋ, ਸਾਡੇ ਵਲੌਗਸ ਨੂੰ ਪਿਆਰ ਕਰੋ, ਸਾਨੂੰ ਕਰੋ, ਤਾਂ ਕਿ ਅਸੀਂ ਸੋਹਣੇ ਸੋਹਣੇ ਵਲੌਗਸ ਬਣਾਉਣੇ ਸਿੱਖ ਲਈਏ, ਹੈ ਨਾ?
ਜੇ ਤੁਸੀਂ ਸਾਨੂੰ ਪਿਆਰ ਕਰੋਗੇ ਤਾਂ ਸਾਡੇ ਅੰਦਰ ਹੀ ਇੱਕ ਚਾਅ ਪੈਦਾ ਹੋਊਗਾ ਵੀ ਹੁਣ ਸਾਨੂੰ ਸਾਰੇ ਬਹੁਤ ਪਿਆਰ ਕਰ ਰਹੇ ਨੇ, ਸਾਨੂੰ ਸਬਸਕ੍ਰਾਈਬਰ ਵੀ ਕਰ ਰਹੇ ਨੇ, ਲਾਈਕ ਵੀ ਕਰ ਰਹੇ ਨੇ, ਸ਼ੇਅਰ ਵੀ ਕਰ ਰਹੇ ਨੇ। ਫਿਰ ਅਸੀਂ ਵੱਧ ਤੋਂ ਵੱਧ ਮਿਹਨਤ ਕਰਾਂਗੇ ਵਲੌਗ ਬਣਾਉਣ ਦੀ।
ਜੀ, ਓਕੇ, ਚਲੋ ਮਿਲਦੇ ਹਾਂ ਹੁਣ ਅਸੀਂ ਚਾਚੀ ਜੀ ਨੂੰ ਮਿਲ ਲਈਏ, ਚਾਹ ਪਾਣੀ ਪੀ ਲਈਏ, ਗੱਲਾਂ ਬਾਤਾਂ ਕਰ ਲਈਏ ਨਾ ਲੱਡੂ।
ਚਾਚੀ, ਇਹ ਸਿਮਰਨ ਦੀ ਚਾਚੀ ਦੀ ਅਸੀਂ ਤਾਂ ਨਹੀਂ ਵੀਡੀਓ ਲਈ, ਉਹ ਸਾਹਮਣੇ ਆਉਣਾ ਨਹੀਂ ਚਾਹੁੰਦੀ ਹੈਗੀ।
ਉਹ ਕੈਮਰਾ ਹਜੇ ਫੇਸ ਸ਼ਾਇ ਕਰ ਰਹੇ ਨੇ, ਜਦੋਂ ਹਨਾ ਉਹਨਾਂ ਦਾ ਨਿਕਲ ਗਿਆ ਨਾ ਤਾਂ ਫਿਰ ਅਸੀਂ ਲੈ ਕੇ ਆਵਾਂਗੇ ਉਹਨਾਂ ਨੂੰ ਵੀ ਸਾਹਮਣੇ। ਹਾਂਜੀ।
ਕੀ ਕਹਿੰਦੇ ਸੀ?
ਚਲੋ ਆਵਾਜ਼ ਮਾਰੋ ਚਾਚੀ ਨੂੰ। ਚਾਚੀ, ਚਾਚੀ ਆ ਜਾਓ, ਚਾਹ ਬਣਾ ਲਓ। ਕਿ ਦਾਦੀ ਚਾਚੀ ਚਾਹ ਬਣਾ ਲਓ ਆ ਕੇ ਹੁਣ ਛੇਤੀ, ਕਿ ਤਿਤਲੀਆਂ ਸਾਰੀਆਂ ਲਈ ਬੈਠੇ ਹੋ ਆਪਣੇ ਕੋਲ, ਮੈਨੂੰ ਵੀ ਦੇ ਦਿਓ। ਕਿ ਤੁਸੀਂ ਸਾਰੀਆਂ ਤਿਤਲੀਆਂ ਲੈ ਕੇ ਬੈਠੇ ਹੋ, ਮੈਨੂੰ ਵੀ ਦੇ ਦਿਓ। ਨੀਚੇ ਨੀਚੇ ਮਾਰ ਲੈ ਕੈਮਰਾ।
ਨਹੀਂ ਦੇਖੋ, ਸ਼ਾਏ ਸ਼ਾਏ।
ਆ ਦੇਖੋ ਤਿਤਲੀਆਂ ਕਿੰਨੀਆਂ ਲਈ ਫਿਰਦੀ ਹੈ, ਹੈਨਾ, ਚੁੱਕੀ ਫਿਰਦੀ ਸਾਰੀਆਂ। ਚਾਚੀ ਨੇ ਚੀਆਂ ਲਿਆਂਦੀਆਂ ਕਿੰਨੀਆਂ ਸੋਹਣੀਆਂ, ਜਿਹੜੀਆਂ ਆਪਣੇ ਘਰ ਵੀ ਰਹਿੰਦੀਆਂ। ਇਹ ਦੇਖੋ ਸੋਹਣੀਆਂ ਸੋਹਣੀਆਂ ਨਵੀਆਂ ਨਵੀਆਂ ਚੀਆਂ। ਇਹਨਾਂ ਦਾ ਘਰ ਦੇਖੋ ਕਿੱਡਾ ਸੋਹਣਾ ਏ। ਦੇਖੋ ਪਾਣੀ ਵਾਸਤੇ ਵੀ ਇਹਨਾਂ ਦੀ ਡੱਬੀ ਲੱਗੀ ਆ, ਹਨਾ, ਇਹਨਾਂ ਦੇ ਖਾਣੇ ਵਾਸਤੇ ਵੀ ਡੱਬੀ ਲੱਗੀ ਹੋਈ ਆ। ਉਹ ਦੇਖੋ ਇਹਨਾਂ ਦਾ ਆਲਣਾ ਵੀ ਵਿੱਚ ਪਿਆ ਏ ਨਿੱਘ ਲੈਣ ਵਾਸਤੇ, ਹਨਾ।
ਇਹ ਸਾਰਾ ਮੈਂ ਅਸੀਂ ਲਾਇਆ ਝੂਲੇ ਝਾਲੇ।
ਉਹ ਝੂਲਾ ਵੀ ਲਗਾ ਦਿੱਤਾ ਆ ਚਾਚੀ ਨੇ, ਹਨਾ। ਦੇਖੋ ਉਹਦੇ ਝੂਟੇ ਲੈਂਦੀਆਂ, ਜੇ ਵਾਪ ਜੇ ਵਾਪਲੇ। ਦੇਖਿਆ ਤੁਹਾਡੇ ਵਾਗੇ ਚੋਦੀਆਂ ਚੋਦੀਆਂ ਚੀਆਂ ਏ, ਪਾਰੀਆਂ ਪਾਰੀਆਂ ਜੀਆਂ, ਹੈਨਾ।
ਇਹ ਪਾਣੀ ਹੈ,
ਇਹ ਇਹਨਾਂ ਦਾ ਖਾਣਾ ਹੈ,
ਇਹ ਇਹਨਾਂ ਦੀਆਂ ਬਿੱਠਾਂ ਨੇ।
ਇਹ ਇਹਨਾਂ ਦੀ ਪੋਟੀਆਂ। ਤੇ ਆ ਚਾਚੀ ਨੇ ਨਾ, ਚਾਚੀ ਦੇ ਘਰੇ ਸੀ ਲੱਗਿਆ ਹੋਇਆ
ਨੈਚੁਰਲ ਆਲਣਾ।
ਨੈਚੁਰਲ ਆਲਣਾ ਸੀ ਇਹਨਾਂ ਦੇ ਕਿਸੇ ਬੂਟੇ ਤੇ ਸੀ, ਫਿਰ ਉਹ ਬੱਚੇ ਲੈ ਕੇ ਆਪਣੇ ਉੱਡ ਗਈਆਂ ਤੇ ਉਹ ਲੱਗਿਆ ਰਹਿ ਗਿਆ। ਇਹਨਾਂ ਨੇ ਚੁੱਕ ਕੇ ਨਾ ਇੱਥੇ ਲਗਾ ਦਿੱਤਾ ਤੇ ਵਧੀਆ ਗੱਲ ਆ, ਕੋਈ ਸੁੱਖ ਲਵੇ, ਹਨਾ।
ਚੰਨ ਨੋਨੇ ਆ, ਤੁਹਾਡੇ ਟਵਾਈ ਸੋਨੇ ਆ।
ਦੇਖੋ ਤਾਂ ਸੋਹਣੇ ਆ ਕਾਕੇ, ਸੋਹਣੇ ਆ ਨਾ, ਛੋਟੇ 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 ਜੀ, ਦੇਖੋ ਕਿੰਨੇ ਪਾਰੇ ਪਾਰੇ ਆ ਨਾ। ਮੈਨੂੰ ਲੱਗਦਾ ਡਰਦੀਆਂ ਆਪਣੇ ਤੋਂ, ਹਨਾ।
ਮੇਰੀ ਆਵਾਜ਼ ਸੁਣਦੀ ਹੈ।
ਉਹ ਥੋੜੀ ਜਿਹੀ ਨਾ ਪਰਲੀ ਚਿੜੀ ਮੈਨੂੰ ਕਮਜ਼ੋਰ ਲੱਗਦੀ ਹੈ ਸਿਮਰਨ,
ਹਾਂ,
ਚਾय ਪੀ ਲਓ, ਚਾय
ਬੇਬੀ ਹੈ ਹਨਾ ਥੋੜੀ ਜਿਹੀ।
ਵਾਲ ਪੱਟਦੇ।
ਚਾय ਪੀ ਲਓ।
ਹਾਂ, ਚਾय ਬਣ ਗਈ ਹੈ, ਹੁਣ ਆਪਾਂ ਚਾਹ ਪੀਨੇ ਆ।
ਸਾਡੀ ਸਾਰੀ YouTube family ਚਾਹ ਪੀ ਲਓ, ਸਾਡੇ ਵੱਲੋਂ ਤੁਹਾਨੂੰ ਚਾਹ ਹੀ, ਠੀਕ ਹੈ।
ਸਿਮਰਨ, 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 ਉਹ ਦੇਖ, ਆਹ ਇੱਕ ਚਿੜੀ ਆ ਨਾ,
ਇੱਕ ਇਹ ਲੜਦੀਆਂ ਬਹੁਤ ਹੈ ਦੂਜੇ ਇੱਕ ਦੂਜੀ ਨਾਲ ਹੈ।
ਹਨਾ, ਉਹ ਥੋੜੀ ਜਿਹੀ ਮੈਨੂੰ ਕਮਜ਼ੋਰ ਲੱਗਦੀ ਆ। ਉਹਦੇ ਜਿਹੜੇ ਹੇਅਰ ਆ, ਪੰਖ ਆ ਮਤਲਬ, ਉਹ ਵੀ ਡਿੱਗ ਗਏ, ਡਿੱਗ ਗਏ ਨੇ।
ਹਾਂ, ਦਿਖ ਰਿਹਾ, ਦਿਖ ਰਿਹਾ।
ਉਹ ਦੇਖੋ ਸਕਿਨ ਮਤਲਬ, ਹਾਂ, ਸਕਿਨ ਨੰਗੀ ਹੋ ਰਹੀ ਆ।
ਕਮਜ਼ੋਰ ਨਹੀਂ ਹੈਗੀ ਸੀ ਇਹ ਨਾ।
ਨਹੀਂ ਬੇਬੀ, ਇਹਨੂੰ ਹੈਗੀ ਪ੍ਰੋਬਲਮ, ਖੁਰਕ
ਹੈਗੀ ਹੈਗੀ।
ਇਹ ਕੁਛ
ਵੀ
ਉਹ ਦੇਖੋ,
ਨਹੀਂ ਹੋਈ।
ਖੁਰਕ ਵੀ ਕਰ ਰਹੀ ਬੜੀ।
ਉਹ ਦੇਖੋ, ਹੈਗੀ ਆ।
ਆਹ ਦੇਖੋ, ਦੇਖੋ, ਆਹ ਦੇਖੋ, ਸਾਰੀ ਸਕਿਨ ਨਿਕਲਦੀ ਪਈ ਆ।
ਫੰਗ ਉਹਦੇ ਸਾਈਡ ਤੇ ਹੀ ਆ, ਚਰਬੀ ਨਿਕਲੀ ਹੋਈ ਉਹਦੀ।
ਇਹ ਲੜਦੀਆਂ ਬਹੁਤ ਹੈ। ਪੱਪੋ ਕਹਿੰਦੀ ਸਾਡੇ ਕਿੰਨੀ ਵਾਰੀ ਹੋ ਗਈ ਸੀ, ਉਹ ਹੁਣ ਵਾਲ ਆ ਗਏ।
ਹੂੰ ਹੂੰ ਹਾਂ, ਚਲੋ ਇੱਕ ਵਾਰੀ ਨਿਕਲ ਕੇ ਫਿਰ ਆ ਜਾਣਗੇ।
ਹੂੰ। ਹੂੰ, ਆ ਜਾਓ ਅੰਦਰ, ਹੁਣ ਚਾय ਪੀਏ। ਬੰਦ ਕਰੋ ਚੈਨਲ ਆਪਣਾ।
ਤੇ ਉਂਝ ਚੁਸਤ ਹੈ। ਚਲੋ ਹੁਣ ਆਪਾਂ
ਚਲੋ ਚਾਹ ਪੀਓ।
ਵਧੀਆ ਵਧੀਆ ਬਣਾਈ ਆ ਚਾਹ ਤੇ ਕਲਰ ਵਧੀਆ ਚਾਹ ਦਾ, ਹਨਾ। ਭਰ ਭਰ ਕੇ ਕੱਪ ਐਨਰਜੀ ਲਈਏ। ਰੁਕ ਜਾ, ਰੁਕ ਜਾ, ਰੁਕ ਜਾ, ਉਹ ਰੁਕ ਜਾ ਸੋਹਣਿਓ, ਰੁਕ ਜਾ।
ਕੀ ਕਰਦਾ ਸਾਨੂੰ ਮੁੱਕ ਕਾ ਕਰ ਜੋ ਤੁਸੀਂ?
ਪੀਜ਼ਾ ਲੈਣਾ ਸੀ ਕਾਕੇ ਨੇ।
ਬੇਬੀ, ਵੈਸੇ ਵਧੀਆ ਲੱਗ ਰਿਹਾ ਹਨਾ ਪਿੰਡ ਆ ਕੇ?
ਹਾਂ।
ਆਈ ਜਾ, ਪਿੰਡ ਆ ਕੇ ਸੋਹਣਾ ਲੱਗਦਾ ਹੈ ਤੇ ਕਦੀ ਕਦੀ ਮੌਕਾ ਮਿਲਦਾ ਆਉਣ ਦਾ। ਬੜੇ ਟਾਈਮ ਤੋਂ ਸੀ ਹਨਾ ਮਨ ਆਉਣ ਦਾ। ਮੈਂ ਨੀਲਮ ਦੀਦੀ ਨੂੰ ਵੀ ਵਾਅਦਾ ਕੀਤਾ ਵੀ ਮੈਂ ਆਉਂਗੀ, ਜਦੋਂ ਮੈਂ ਦੀਵਾਲੀ ਤੇ ਆਈ ਉਦੋਂ ਵੀ ਵਾਅਦਾ ਕੀਤਾ, ਪਰ ਮੇਰੇ ਕੋਲੋਂ ਆਇਆ ਨਹੀਂ ਗਿਆ। ਫਿਰ ਵੀ ਕਰਦੇ ਕਰਦੇ ਇੰਨੇ ਟਾਈਮ ਲੰਘ ਗਿਆ ਤੇ ਅੱਜ ਅਸੀਂ ਬੜੀ ਕੋਸ਼ਿਸ਼ ਕੀਤੀ ਵੀ ਜਾਣਾ ਹੀ ਜਾਣਾ ਹੈ। ਤੇ ਸਾਨੂੰ ਡਾਕਟਰ ਸਾਹਿਬ ਵੀ ਸਗੋਂ ਪੁੱਛੀ ਗਏ ਵੀ ਤੁਸੀਂ ਕਾਹਦੇ ਵਾਸਤੇ ਜਾਣਾ ਆ, ਕੋਈ ਪ੍ਰੋਗਰਾਮ ਹੈ? ਮੈਂ ਕਿਹਾ ਨਹੀਂ, ਪ੍ਰੋਗਰਾਮ ਤਾਂ ਕੋਈ ਨਹੀਂ, ਵੈਸੇ ਹੀ ਜਾਣਾ ਆ। ਤੇ ਪਤਾ ਕੀ ਹੈ, ਕਦੇ ਕਦੇ ਨਾ ਐਵੇਂ ਹੁੰਦਾ ਕਿ ਪਿੰਡ ਦੇ ਵਿੱਚ ਟਾਈਮ ਸਪੈਂਡ ਕੀਤਾ ਜਾਵੇ ਆਪਣੇ ਹਾਣਦਿਆਂ ਨਾਲ, ਜਿਵੇਂ ਦਰਾਣੀਆਂ ਜਠਾਣੀਆਂ, ਕਜ਼ਨ ਦਰਾਣੀਆਂ ਜਠਾਣੀਆਂ ਹਨਾ, ਤੇ ਜਿੱਥੇ ਪਿਆਰ ਹੋਵੇ ਉੱਥੇ ਕਦੇ ਕਦੇ ਟਾਈਮ ਸਪੈਂਡ ਕਰਨ ਨੂੰ ਜੀ ਕਰਦਾ ਆ। ਇਸ ਲਈ ਅੱਜ ਅਸੀਂ ਘਰੋਂ ਨਿਕਲੇ ਆ ਤੇ ਸਾਨੂੰ ਬਹੁਤ ਵਧੀਆ ਲੱਗਦਾ। ਸਿਮਰਨ ਘਰ ਹੈ, ਛੋਟੀ ਜਿਹੀ ਘਰ ਹੈ ਤੇ ਅਸੀਂ ਦੋਵੇਂ ਦਿਨ ਛਿਪਿਆ, ਮੈਂ ਨਿਕਲ ਆਈ ਹਾਂ ਘੁੰਮਣ ਵਾਸਤੇ ਆਪਣੀ ਦਰਾਣੀ ਨਾਲ। ਮਾੜਾ ਜਿਹਾ ਫੇਸ ਨਾ ਦਿਖਾਈ, ਬਲਰ ਕਰ ਦਾਂਗੇ, ਫੇਸ ਬਲਰ ਕਰ ਦਾਂਗੇ, ਛੱਡ ਦੇ।
ਨਹੀਂ, ਕੋਈ ਨਹੀਂ।
ਫਿਰ ਹੁਣ ਦੇਖੋ, ਹੁਣ ਜਿਹਨੇ ਵੀਡੀਓ ਦੇਖਣੀ ਉਹਨੇ ਕਹਿਣਾ ਇਹ ਇਕੱਲੀ ਗੱਲਾਂ ਮਾਰੀ ਜਾ ਰਹੀ ਹੈ,
ਨਹੀਂ, ਮੈਂ ਨਾਲ ਹੀ ਆ, ਮੈਂ ਬੋਲਾਂਗੀ।
ਪਰ ਫੇਸ ਨਹੀਂ ਦਿਖਾਣਾ ਹੈ ਨਾ।
ਫੇਸ ਨਹੀਂ ਦਿਖਾਣਾ।
ਚੱਲ ਸੂਟ ਤਾਂ ਦਿਖਾ ਦੋ, ਇੰਨੀ ਬਟਰਫਲਾਈ ਚੁੱਕੀ ਫਿਰਦੇ ਹੋ, ਸੂਟ ਦਿਖਾ ਦੋ, ਲੈ ਫੜਾ।
ਨਹੀਂ।
ਤੇ ਆ ਦੇਖੋ ਕਿੰਨੀਆਂ ਨੇ ਬਟਰਫਲਾਈ ਚੁੱਕੀਆਂ ਨੇ ਤੇ ਵਧੀਆ ਲੱਗਦੀਆਂ ਆ ਹਨਾ। ਤੇ ਇਹ ਮੇਰੇ ਆਲੇ ਦੁਆਲੇ ਤਾਂ ਇਹੀ ਘੁੰਮੀ ਜਾਂਦੀਆਂ ਵਾਧੂ ਨੇ, ਦੇਖ ਲਓ ਗਿਣ ਵੀ ਨਹੀਂ ਸਕਦੇ। ਤੇ ਸਾਡੇ ਪਿੰਡ ਦਾ ਹੀ ਲੋਕੇਸ਼ਨ ਬਹੁਤ ਸੋਹਣੀ ਆ, ਦੇਖੋ ਕਿੰਨਾ ਸੋਹਣਾ ਲੱਗਦਾ, ਦਿਨ ਛਿਪਿਆ ਹੋਇਆ, ਬੜਾ ਪਿਆਰਾ ਲੱਗ ਰਿਹਾ ਆ। ਤੇ ਬੜੇ ਲੰਮੇ ਟਾਈਮ ਤੋਂ ਬਾਅਦ ਅੱਜ ਸਾਨੂੰ ਮੌਕਾ ਮਿਲਿਆ ਸਾਡੇ ਹੈ ਕਿ ਪਿੰਡ ਦੀਆਂ ਗਲੀਆਂ 'ਚ ਘੁੰਮੀਏ।
ਸਾਡੇ ਪਿੰਡ 'ਚ ਬਹੁਤ ਸਕੂਨ ਹੈ।
ਸੋ ਉਹ ਸਾਡਾ ਪਿੰਡ ਹੈਗਾ ਬੜਾ ਮੱਕੋਵਾਲਾ, ਬੜਾ ਮੱਕੋਵਾਲਾ ਇਹ। ਤੇ ਅਸੀਂ ਉਹਨੂੰ ਤਕਰੀਬਨ ਟੱਚ ਕਰਕੇ ਹੀ ਆਏ ਆ ਤੇ ਫਿਰ ਹੁਣ ਅਸੀਂ ਫੇਰ ਆਪਣੇ ਪਿੰਡ ਵੱਲ ਵਾਪਸ ਜਾ ਰਹੇ ਹਾਂ। ਤੇ ਮੈਨੂੰ ਲੱਗਦਾ ਕਿਲੋਮੀਟਰ ਕੁ ਹੈਗਾ ਬੇਬੀ ਹਨਾ, ਕਿਲੋਮੀਟਰ ਹੈਗਾ ਆ।
ਹਾਂ, 1 ਕਿਲੋਮੀਟਰ।
ਤੇ ਬਸ ਜਦੋਂ ਕਿਤੇ ਆਈਦਾ ਆ ਇੱਧਰ ਨੂੰ ਸੈਰ ਸਪਾਟਾ ਕਰ ਲਈਦਾ ਆ, ਨਾਲੇ ਪੇੜ ਪੌਦੇ, ਗ੍ਰੀਨਰੀ, ਨੈਚੁਰਲ ਵਾਤਾਵਰਨ ਸੋਹਣਾ ਲੱਗਦਾ, ਆਪਣੇ ਆਪ ਨੂੰ ਵੀ ਬਹੁਤ ਪਿਆਰਾ ਲੱਗਦਾ ਹੈ ਨਾ। ਸ਼ਾਮਾਂ ਦਾ ਟਾਈਮ ਹੋਵੇ, ਇੱਧਰੋਂ ਉੱਧਰੋਂ ਪਿੰਡ ਦੇ ਵਿੱਚੋਂ ਸਪੀਕਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਤੋਂ ਸਾਊਂਡ ਪਾਠ ਦੀ ਆਵਾਜ਼ ਆਉਂਦੀ ਹੋਵੇ ਹੈ ਨਾ, ਬੜੀ ਪਿਆਰੀ ਲੱਗਦੀ ਆ। ਸੋ ਇੱਥੇ ਸਾਡੇ ਨਾ ਪਿੰਡ ਦੇ ਵਿੱਚ ਪਾਪੂਲਰਾਂ ਦੀ ਖੇਤੀ ਬਹੁਤ ਹੁੰਦੀ ਆ, ਤਕਰੀਬਨ ਜ਼ਿਆਦਾ ਤੋਂ ਜ਼ਿਆਦਾ ਪਪੂਲਰ ਲਾਏ ਨੇ ਸਭ ਨੇ। ਵਧੀਆ ਗੱਲ ਹੈ, ਜ਼ਿਆਦਾ ਵਰਕ ਨਹੀਂ ਰਹਿੰਦਾ।
ਸਹਿਸ ਸਭ ਨੈਣ ਜਨ ਨੈਣ ਦੁਇ ਕੋ ਸਹਿਸ ਮੂਰਤ ਨ ਕੋਈ। ਸਹਿਸ ਪਦ ਬਿਮਲ ਨਾਨਕ ਪਦ ਗੰਧ ਬਿਨ ਸਹਿਸ ਗੰਧ ਵਿਕਾਸ ਮੋਹੀ। ਸਾਮੈ ਜੋ ਜੋ ਤੈ ਸੋਇ ਸੇ ਜਨ ਕੰਨ ਕੰਨ ਹੋਏ ਜੋ ਸਾਚੀ ਜੋ ਪ੍ਰਗਟ ਹੋਏ ਜੋ ਜੋ ਭਾਖੈ ਸੋ ਆਪ ਜੀਉ। ਹਰ ਚਰਨ ਕਮਲ ਮਕਰੰਦ ਲੋਚਨ ਮਨ ਬਿਨ ਯਹੀ ਪਿਆਸਾ। ਕਿਰਪਾ ਜਲ ਦੇ ਨਾਮ ਸਾਜਨ ਤੋ ਜਾਤੇ ਤੇ ਮੈਂ ਵਾਸਾ। ਰਾਗ ਗੌੜੀ ਪੂਰਬ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਬੋ ਭਰਿਆ ਮੈਂ ਸਾਧ ਕੰਜਰ ਗੁੰਜਾਏ। ਕੋਰ ਕੋ ਲਿਖ ਕੇ ਗੁਰ ਪਾਇਆ ਮਨ ਆਈ ਮੰਦਰ ਮੰਗਾਏ ਕਾ ਨਗਰੀ ਬਿਨ ਵੱਡਾ ਏਕਾ ਦਾਸ ਬਿਨ ਵੱਡਾ ਏ ਰਾਉ। ਸਾਗ ਧਾਰ ਸਾਧ ਨ ਜਾਣਿਆ ਕਿਰਿਆ ਕਰਮ ਮੈਂ ਖੰਡਾਏ। ਜਿਉ ਜਿਉ ਲਹੇ। ਸਤਨਾਮ ਵਾਹਿਗੁਰੂ। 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 ਸਤਨਾਮ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਉਹ ਪਾਣੇ ਆ ਫਿਰ ਮੋਬਾਈਲ ਪਾਉਂਦੀਆਂ ਇਹ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਿਆਰੀ ਲੱਗਦੀ ਹੈ। ਪੋਤੀ ਵੀ ਨਾਲ, ਕਿਸਾਨ ਸਿੰਘ ਵੀ ਹੁੰਦਾ, ਬੇਬੀ ਵੀ ਹੁੰਦੀ ਨਾਲ।
ਇਹ ਨਾ ਸਾਡਾ ਗੁਰਦੁਆਰਾ ਸਾਹਿਬ ਆ। ਇਹ ਇੱਥੇ ਇੱਧਰਲੇ ਕੋਈ ਪੁਰਾਣਾ ਸੀ ਰੂਮ, ਉੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ ਏ ਤੇ ਇੱਧਰ ਨਾ ਗੁਰਦੁਆਰਾ ਸਾਡਾ ਪਿੰਡ ਦਾ ਨਵਾਂ ਬਣ ਰਿਹਾ ਆ, ਨਵਾਂ ਬਣ ਰਿਹਾ, ਇਹਦੀ ਤਿਆਰੀ ਚੱਲ ਰਹੀ ਆ। ਇਸ ਲਈ ਮਹਾਰਾਜ ਦਾ ਪ੍ਰਕਾਸ਼, ਪਾਠ, ਨਿਤਨੇਮ ਸਾਰਾ ਇੱਧਰ ਹੀ ਹੁੰਦਾ ਆ। ਜਦੋਂ ਇਹ ਸਾਰਾ ਪੂਰਾ ਰੈਡੀ ਹੋ ਜਾਣਾ ਨਾ, ਤੇ ਫਿਰ ਇੱਥੇ ਸਾਰਾ ਤਿਆਰੀ ਹੋ ਕੇ ਮਹਾਰਾਜ ਦਾ ਪ੍ਰਕਾਸ਼ ਇੱਥੇ ਹੋ ਜਾਣਾ ਆ। ਇਹ ਬਣ ਰਿਹਾ ਸਾਡਾ ਗੁਰਦੁਆਰਾ ਸਾਹਿਬ ਪਿੰਡ ਦਾ ਤੇ ਬਹੁਤ ਸੋਹਣਾ ਬਣ ਰਿਹਾ। ਜਿਸ ਦਿਨ ਪੂਰਾ ਰੈਡੀ ਹੋ ਗਿਆ, ਇੱਥੇ ਮਹਾਰਾਜ ਦਾ ਪ੍ਰਕਾਸ਼ ਹੋ ਜਾਣਾ ਆ। ਤੇ ਮਹਾਰਾਜ ਕਿਰਪਾ ਕਰਨ ਛੇਤੀ ਛੇਤੀ ਰੈਡੀ ਹੋ ਜਾਵੇ। ਆ ਸਾਡੇ ਪਿੰਡ ਦੇ ਡੌਗ, ਇਹ ਪਹਿਰੇ ਤੇ ਬੈਠੇ ਨੇ। ਸਾਡੇ ਪਿੰਡ ਦੀਆਂ ਗਲੀਆਂ, ਸਾਡੇ ਪਿੰਡ ਦੀਆਂ ਬੀਬੀਆਂ ਜਿਹੜੀਆਂ ਦਰਸ਼ਨ ਕਰਨ ਆਈਆਂ ਸੀ ਗੁਰਦੁਆਰਾ ਸਾਹਿਬ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਵਧੀਆ ਜੀ, ਤੁਸੀਂ ਸੁਣਾਓ?
ਤੁਸੀਂ ਸੁਣਾਓ ਵੀਰ ਜੀ, ਠੀਕ ਹੋ? ਘਰ ਆ ਗਏ ਅਸੀਂ, ਘਰ ਪਹੁੰਚ ਗਏ। ਆ ਸਾਡੇ ਪਿੰਡ ਦੀਆਂ ਗਲੀਆਂ ਅੰਦਰੋਂ।
ਸਨਮੁਖ, ਸਨਮੁਖ, ਹਾਂ।
ਕਿੱਥੇ ਸੀ ਨਾ? ਹਾਂ, ਕਹਿੰਦੇ ਕਿੱਥੇ ਸੀ? ਹੁਣ ਆਏ, ਤੁਹਾਡੀ ਕਟਾਈ ਹੋਣੀ ਆ।
ਇਦਾਂ ਨਹੀਂ ਕਰਨੀ ਆ।
ਹਾਂ।
ਤੁਸੀਂ ਕਿੱਥੇ ਆਏ ਸੀ?
ਘਰ ਜਾ ਰਹੇ ਆ ਪੁੱਤ, ਹਨਾ?
ਹਾਂਜੀ।
ਤੇ ਆਪਾਂ ਦਾਦੀ ਨੂੰ ਮਿਲ ਆਏ ਆ, ਹਨਾ?
ਹਾਂਜੀ ਮੰਮਾ ਜੀ।
ਚਾਚੀਆਂ ਨੂੰ ਵੀ ਮਿਲ ਆਏ ਆ, ਹਨਾ?
ਹਾਂਜੀ ਮੰਮਾ ਜੀ।
ਤੇ ਹੁਣ ਆਪਾਂ
ਹਾਂਜੀ, ਸਾਡੇ ਬਲੌਗ ਦੀ ਐਂਡਿੰਗ ਇੱਥੇ ਹੀ ਹੁੰਦੀ ਹੈ ਜੀ। ਸਾਡੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਸਾਰੇ ਜਣੇ ਆਪਣਾ ਧਿਆਨ ਰੱਖਿਓ ਜੀ। ਸਾਡਾ ਬਲੌਗ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਜੀ। ਮਿਲਦੇ ਜੀ ਨੈਕਸਟ ਬਲੌਗ 'ਚ। Bye bye, take care, bye bye, good night ਸਾਰਿਆਂ ਨੂੰ।